ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਰਸੀ ਵੈੜ ਤਾਜੀ ਸੂਈ ਵੀ ਇਹ ਸੇਲ ਆ, ਰੇਟ ਡਿਟੇਲ ਵੀਡੀਓ ਦੇ ਵਿੱਚ ਆਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 97796 ਜੀ 21161 ਜੀ।
9779621161, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ।
ਤੇ ਜਿਹੜੀ ਵੀਰ ਆਪਾਂ ਜਰਸੀ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਦੂਸਰਾ ਸੂਆ ਸੂਈ ਹੈ ਜੀ।
ਜੀ।
ਤੇ ਐ ਮੰਨ ਕੇ ਚਲੋ ਇਹ ਕੱਲ ਸਵੇਰ ਦੀ ਸੂਈ ਹੈ ਜੀ।
ਮਗਰ ਇਹਦੇ ਆ ਗਿਆ ਬੱਚਾ, ਬੱਛੀ ਆ।
ਬੱਛੀ ਦਿੱਤੀ ਹੈ ਜੀ, ਬੱਛੀ ਬਹੁਤ ਚੰਗੀ ਦਿੱਤੀ ਹੈ ਜੀ ਇਹਨੇ ਜਰਸੀ ਦੇ ਕੱਟ।
ਸੋ ਜਰਸੀ ਦੀ ਮਗਰ ਬੱਛੀ ਆ ਗਈ।
ਹਾਂਜੀ।
ਜੇਰ ਜੂਰ ਜਮਾ ਡਨ।
ਜੇਬ ਵਗੈਰਾ ਆਪਣੇ ਕੋਲੇ ਵੀਡੀਓ ਬਣੀ ਪਈ ਹੈ ਜੀ।
ਧਾਰਾਂ ਕਿਵੇਂ ਆ?
ਜਮਾ ਐਨ ਇੱਕ ਨੰਬਰ ਹੈ ਜੀ।
ਸੋ ਧਾਰਾਂ ਪੈਂਦੇ ਮਾਰ ਕੇ ਦਿਖਾਉਨੇ ਆ। ਤੇ ਦੁੱਧ ਬਾਈ ਜੀ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਦਾ ਪਲੂਣ ਦਾ ਦਿੱਤਾ ਹੋਇਆ ਜੀ 20 ਕਿਲੋ ਦੇ ਲਗਭਗ ਜੀ।
ਆਪਾਂ ਕਹਿੰਦੇ ਆ ਵੀ 20 ਤੋਂ ਪਾਰ ਮੰਨ।
ਬਾਈ ਹਵਾਨਾ ਵੀ ਗਵਾਹੀ ਭਰਦਾ ਵਾ, 20 ਮੰਨ ਲਈ ਜੀ, ਬਸ ਪਲੱਸ ਮੰਨ ਲਈ 20 ਤੋਂ ਉੱਪਰ ਤੋਂ ਬਹੁਤ ਸੋਹਣੀ ਹੈ, 20 ਪਲੱਸ ਬੜੇ ਰਾਮ।
ਸੋ ਵੀਰੋ ਚੋਣ ਵਗੈਰਾ ਦੇਖੋ, ਕਿਆ ਬਾਤਾਂ, ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣਾ, ਵਧੀਆ ਬੱਚਾ ਚੜਦੀ ਆ। ਤੇ ਥੱਲੇ ਜਿਹੜਾ ਕਹਿੰਦੇ ਨਦੀਆਂ ਵਹਾਤੀਆਂ, ਉਹ ਸਿਸਟਮ ਆ।
ਬਾਹਲਾ ਚੰਗਾ ਚੋਣਾ ਢਿੱਲੋਂ,
ਤੇ ਯਾਰ ਕਿਆ ਬਾਤਾਂ, ਵਾਹ ਜੀ ਵਾਹ। ਸੋ ਨਜ਼ਾਰੇਦਾਰ ਦੁੱਧ, ਚਿੱਟਾ ਬਰਫ਼ ਵਰਗਾ ਜਮਾ ਹਨਾ।
ਐਨ ਚਿੱਟਾ ਬਰਫ ਵਰਗਾ। ਨਾਲੇ ਹੁਣ ਤੀਜਾ ਚੌਥਾ ਡੰਗ ਹੀ ਹੈ ਜੀ ਸੂਈ ਨੂੰ।
ਹੁਣ ਚੌਥੇ ਡੰਗ ਦੀ ਚਵਾਈ ਦੀ ਸ਼ਾਮ ਦੀ ਹੋਣੀ ਆ ਹਨਾ।
ਹਾਂ, ਅੱਜ ਹੋਣੀ ਹੈਗੀ। ਹਾਂ ਵੀਰੇ,
ਤੇ ਇੱਕ ਇੱਕ ਧਾਰ ਹੋਰ ਮਾਰੀ ਮੂਹਰਲੇ ਥਣਾਂ ਚੋਂ। ਸੋ
ਐਨ ਸਵਾਦ ਹੁੰਦੀ ਹੈ ਚੋਣ ਦਾ, 100 ਦੀ 100 ਨਿਕਲੂ ਵੀਰੇ, ਬੇਫਿਕਰ ਹੋ ਕੇ ਜੀ।
ਚੋਨਾ ਤੂਆਂ ਨਜ਼ਾਰਾ ਮੈਨੂੰ ਆਈ ਜਾਂਦਾ, ਬਸ ਬਾਹਲਾ ਤੇਰ ਮੈਂ ਤਰੰਗਾਂ ਨੂੰ ਡੋਲਣਾ। ਤੇ ਕਹਿਣ ਦਾ ਬਾਬਾ ਆਪਾਂ ਕਹਿੰਦੇ 20 ਕਿਲੋ ਮੰਨ ਕੇ ਲੈ ਜੇ ਬੰਦਾ।
20 ਕਿਲੋ ਖਰਾ ਦੁੱਧ ਦੇ ਦੂ ਵੀਰੇ, ਚੋਣ ਭਾਂਡਾ ਭੁੰਡਾ ਬਹੁਤ ਚੰਗਾ ਬੱਚੀ ਦਾ।
ਤੇ ਬਾਕੀ ਲੇਵੇ ਦੀ ਬੜੀ ਸਾਫ ਆ। ਰੇਟ ਕੀ ਰਹੂ ਵੇਚਣ ਵਾਲਾ?
ਮੁੱਲ ਜਿੰਨਾ ਮਰਜ਼ੀ ਕਰਾ ਲਈਏ, 82,000 ਰੁਪਏ ਦੀ ਆਪਾਂ ਵੈਟ ਦੇ ਦਾਂਗੇ।
ਸੋ ਵੀਰੋ ਤੋਰਾ ਵਗੈਰਾ ਚੈੱਕ ਕਰੋ ਬੈਠ ਦਾ, ਸੋਹਣਾ ਸਾਫ ਸੁਥਰਾ ਤੇ ਲਿੱਸੀ ਨਾ ਵੀ ਕਿਸੇ ਪਾਸਿਓਂ ਨਹੀਂ। ਰੇਟ 82,000, ਜੇਰ ਧਾਰ ਭਾਰ ਤੇ ਰੇਟ ਸਾਰਾ ਕੁਝ ਓਕੇ ਆ, ਕਿਸੇ ਪਾਸਿਓਂ ਹੱਥ ਧਰਾ ਨਹੀਂ ਹੈਗੀ। ਸੋ ਫੇਸ ਕੁਆਲਿਟੀ ਵਗੈਰਾ ਦੇਖੋ, ਚੰਗੀ ਸਾਫ ਸੁਥਰੀ, ਮਗਰ ਬੱਛੀ ਆ।
ਫੁੱਲ ਵਜਨ ਵਜੂਦ ਦਾ, ਚਮਕ ਚਮਕ ਬਹੁਤ ਆਈ ਇਹਦੇ 'ਚ।
82 ਚੋਂ ਮਾਨਤਾਨ ਆਪਾਂ ਕਰ ਦਾਂਗੇ।
ਮੈਂ ਮਾਨਤਾਨ ਕਰ ਦਾਂਗੇ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ।